ਵਿੱਚ ਪਾ ਦੇ।
ਅੱਲਾ
ਬਣਾ।
ਦੋ ਸੌ ਅੱਸੀ ਸੱਤਰ ਕਾ ਕਰ ਦਿਓ,
ਅੱਜ ਕੱਲ ਤਾਂ ਖਰਾ ਮੂੰਗੀ ਬਹੁਤ ਵਧੀਆ ਹੁੰਦੀ ਹੈ।
ਸੱਤਰ ਦੇ ਕਰਨਾ ਮੈਂ, ਠੀਕ ਹੈ।
ਹੋਰ ਠੀਕ ਹੈ?
ਜੀ ਵਧੀਆ
ਚੱਲ ਵਧੀਆ ਚਾਹੀਦੇ ਭਾਈ।
ਆਹ ਆ ਮੈਨੂੰ ਤਾਂ ਕਿੱਦੇ ਲਿਆ ਕੇ ਇਧਰੋਂ ਲਿਆ ਕੇ ਦੁਕਾਨ ਤੋਂ, ਆਪਣੇ ਤਾਂ ਮਹਾਂਦਰੀ ਲਵਾਈ ਹੈ।
ਹੈ
ਮੂਸਾ ਸਾਰਿਆਂ ਨੇ ਬਣਾਈ ਕੱਲ, ਤੂੰ ਨਹੀਂ ਬਣਾਈ।
ਕਿੱਥੇ?
ਐਸੇ ਦੁੱਧ ਪਿਆਉਣਾ।
ਉਹ ਮਿਸਤਰੀ ਦੋ ਲੱਗੇ ਹੋਏ ਸੀ, ਬੰਦੇ ਅਸੀਂ ਦੋ ਹੀ ਸੀ ਮਿੱਤਰਾ। ਹਾਂ, ਵੱਡੇ ਭਾਈ।
ਤੂੰ ਕਹਿੰਦਾ ਦੱਬ ਲੈ ਜਰੂ।
ਉਹ ਮੈਨੂੰ ਲੈ ਕੇ ਜਾਂਦੇ ਆ, ਲੈ ਕੇ ਜਾਂਦੇ ਆ, ਬੁੜੇ ਨੂੰ ਚੱਕ ਕੇ ਲੈ ਕੇ ਜਾਓ, ਕੋਈ ਬੰਦਾ ਵੇਖ ਲੂਗਾ ਫੇਰ ਹੀ ਕਹੂਗਾ ਆਹ ਕੀ ਚੱਕੀ ਜਾਂਦਾ ਓਏ।
ਖੜੇ ਆ।
ਇਹ ਆਪਣੀ ਆ ਦਿੰਨੇ ਪਾਪਾ,
ਇਹਨਾਂ ਦੀ ਆਈ ਹੈ ਆ ਆਪਣੇ ਦੋਨੇ।
ਇਹਨਾਂ ਦੀ ਕਿਹੜੇ ਆ? ਅਮਰੀਕੇ ਨੂੰ ਫੜਾ ਦਿਓ, ਅਮਰੀਕਾ ਲੈ ਕੇ ਜਾਈਂ ਯਾਰ।
ਮੈਂ ਨਾ ਆਪ ਹੀ ਦੱਸ ਕੇ ਆਉਣਾ।
ਆ ਵੀ ਲੈ ਜਾ, ਕੋਈ ਨਾ, ਲੈ ਜਾਓ ਲੈ ਜਾਓ।
ਉਹ ਮੈਂ ਤੂੰ ਹੀ ਰੱਖ ਦਿੰਦਾ।
ਕਦੇ ਸਾਡੇ ਵੀ ਬਨੇਰੇ ਉੱਤੇ ਬੋਲ ਵੇ, ਨਿੱਤ ਬੋਲਦਾ ਗਵਾਂਢੀਆਂ ਦੇ ਕਾਮ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਅਹ ਅੱਜ ਮਿਸਤਰੀਆਂ ਨੇ ਛੁੱਟੀ ਕਰੀ ਆ, ਇੱਕ ਨੂੰ ਕੰਮ ਸੀ, ਇੱਕ ਕਹਿੰਦਾ ਬਈ ਸਿੱਕ ਸਿੱਕ ਜੀ ਹੋ ਰਹੀ ਆ, ਕੋਈ ਨਜ਼ਾਰਾ ਜਿਹਾ ਨਹੀਂ ਆਉਂਦਾ, ਆਪਾਂ ਇੱਕ ਦਿਨ ਛੁੱਟੀ ਕਰ ਲੈਂਦੇ ਆ। ਤੇ ਆ ਰਾਤ ਦਾ ਸਮਾਨ ਧੋਆ ਧਵਾਈ ਕਰਕੇ ਸਾਰਾ ਕੁਝ ਇੱਥੇ ਵਧੀਆ ਮੇਨਟੇਨ ਕਰਕੇ ਰੱਖਤਾ ਸੀ। ਆਹ ਕੰਧ ਸੀਗੀ ਕੱਲ੍ਹ ਜਿਹੜੀ ਲਿਪਣ ਵੇਲੇ ਮੀਂਹ ਆ ਗਿਆ ਸੀਗਾ, ਉਦੋਂ ਲਿਪ ਲਈ ਖਿੱਚ ਧੂ ਕੇ ਰੂਮੀ ਬਸ ਮੀਂਹ ਕਣੀਆਂ 'ਚ, ਤੇ ਥੱਲੋਂ ਥੱਲੋਂ ਮਾੜਾ ਜਿਹਾ ਸੀਮੈਂਟ ਜਿਹਾ ਢਲਿਆ ਸੀਗਾ ਕਿ ਰਾਤ ਉੱਥੇ ਮੈਂ ਗਰਮਾਲਾ ਜਿਹਾ ਮਾਰਤਾ ਸੀਗਾ ਤੇ ਉਹ ਲੋਟ ਆ ਮਾਹੌਲ ਆ। ਤੇ ਅੱਜ ਦਾ ਕੰਮਕਾਰ ਇੱਥੇ ਲਾਉਣਾ ਦਿਹਾੜੀ, ਹੁਣ ਮੈਂ ਡਿਊਟੀ ਕੇਰਾਂ ਤਾਂ। ਤੇ ਫਿਲਹਾਲ ਕੰਮ ਅੱਜ ਦੇ ਤਿੰਨ ਚਾਰ ਨੇਗੇ। ਇਹਨੂੰ ਇੱਥੋਂ ਸਮਾਨ ਚੱਕਾ ਧਰੀ ਕਰਕੇ ਇਹਨੂੰ ਪੈੜ ਕੱਢ ਕੇ ਪਾਣੀ ਦਾ ਛਿੜਕਾਅ ਕਰਨਾ, ਇੱਕ ਆਟਾ ਭਿਉਂ ਕੇ ਲਿਆਉਣਾ, ਦੋ ਹਰਾ ਚਾਰਾ ਲੈ ਕੇ ਆਉਣਾ, ਤਿੰਨ ਤੇ ਇੱਕ ਅੱਧਾ ਹੋਰ ਵੀ ਕੰਮ ਆ ਗਿਆ ਇਹਨਾਂ 'ਚੋਂ। ਹੁਣ ਵੇਖਦੇ ਆ ਕਿਹੜਾ ਸਿਰੇ ਚੜ੍ਹਦਾ, ਤੇ ਇੱਕ ਹੁੰਦਾ, ਦੋ ਹੁੰਦੇ, ਤਿੰਨ ਹੁੰਦੇ, ਚਾਰ ਹੁੰਦੇ, ਝਾੜ ਵਾਲਾ ਮੌਸਮ ਜਿਹਾ। ਤੇ ਸਵੇਰੇ ਅੱਠ ਵਜੇ ਦਾ ਕੰਮ ਤੇ ਲੱਗਣ ਦੀ ਰਾਇ ਕਰਦਾ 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 ਸਮਾਂ ਸਾਢੇ ਨੌ ਕੁ ਦਾ ਹੋ ਗਿਆ। ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਅਗਲੀ ਗੱਲਬਾਤ ਤੁਹਾਨੂੰ ਨਾਲ ਨਾਲ ਸੁਣਾਉਂਦੇ ਰਹਿੰਦੇ ਦਿਨ ਦੀ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ, ਫੋਲੋ ਕਰ ਲਿਓ। ਤੇ ਤਰੀਕ ਅੱਜ ਹੈਗੀ ਆ ਅਠਾਈ ਦਸੰਬਰ, ਚੌਦਾਂ ਪੋਹ ਬਰਾ ਵੀਹ ਸੌ ਚੌਵੀ। ਤੇ ਫਿਲਹਾਲ ਪਹਿਲਾਂ ਇੱਥੇ ਆਪਦੀ ਆਹ ਡਿਊਟੀ ਪੂਰੀ ਕਰਦਾ, ਜਿਹੜੀ ਮਤਲਬ ਤੜਕੇ ਸੰਦੇਹਾ ਜਿੱਥੇ ਕੰਮ ਸ਼ੁਰੂ ਕਰਨਾ, ਤੇ ਅਗਲੇ ਆਟੇ ਕੋਟੇ ਹਰੇ ਚਾਰੇ ਉਹ ਬਾਅਦ ਚ ਵੇਖਦੇ ਆਂਗੇ। ਵਾਹਿਗੁਰੂ ਜੀ।
ਚਾਹ ਪੀਣ ਦਾ ਮਨ ਤਾਂ ਹੈ ਨਹੀਂ ਮੈਂ, ਚੱਲ ਪੀ ਲਾਂਗੇ ਥੋੜੀ ਜਿਹੀ, ਪਾਣੀ ਪੀ ਗਿਆ ਸੀ ਹੁਣੀ। ਇਹਦਾ ਕੰਮ ਹੀ ਖਰਾਬ ਹੋ ਰਿਹਾ ਸੀ ਟਾਇਰ ਦਾ। ਵਾਹਿਗੁਰੂ। ਬਸ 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 ਬਸ। ਉਹ ਗੱਲੂ ਵਾਲੇ ਵਾਈਫਾਈ ਨਾਲ ਜੋੜ ਲਓ ਆਪਾਂ।
ਗੱਲੂ ਕਿਹੜਾ ਚੱਲਦਾ? ਗੱਲੂ ਦਾ ਬੰਦ ਹੋ ਰਿਹਾ।
ਉਹ ਦੂਜਾ ਚੱਲ ਜਾਂਦਾ, ਇਹ ਚੱਲਦਾ ਨਹੀਂ, ਕਈ ਦਿਨ ਹੋ ਗਏ। ਦੇਖ ਕੇ ਆਉਣਾ ਉਧਰੋਂ ਨਾ ਪਲੱਗ ਨਿਕਲਿਆ ਪਿਆ ਉਹ ਇਹਦਾ। ਮੈਂ ਚਲਾ ਦਿੰਦਾ। ਸਵਾਹ ਜੀ ਕਿੱਧਰੋਂ ਨਿਕਲਿਆ ਉਹ? ਇੱਥੇ ਪੁਰਾਣੀ ਚੋਰ ਹੁੰਦੀ ਸੀ, ਦੱਬਦੀ ਸੀ ਬਈ ਉਹ ਵਿੱਚ ਹੀ ਐਵੇਂ। ਇੱਥੇ ਤੱਤੇ ਪਾਣੀ ਵਾਸਤੇ ਬਣਾਈ ਹੋਈ ਸੀ ਪਹਿਲਾਂ। ਲੋਟ ਹੈ ਖੈਰ ਕੰਮ। ਵਾਹਿਗੁਰੂ।
ਕਿਵੇਂ ਭਾਰ? ਵਧੀਆ ਵਧੀਆ, ਆਪ ਦੱਸੋ। ਆਓ ਚਾਹ ਪਾਣੀ ਪਈਏ।
ਕੀ ਬਣਾ ਰਹੀਆਂ ਫੌਜਾਂ?
ਲਪਾਈ
ਕਿਵੇਂ ਸਿਹਤ ਆ?
ਵਧੀਆ ਕਾਕੇ, ਤੂੰ ਸੁਣਾ?
ਠੀਕ ਹੈ, ਐਂ ਲੱਗਦਾ ਮੋਰਾ ਮਖਾਰ ਪਰ ਜਾਊਗਾ।
ਠੀਕ ਆ ਮੈਂ ਹਰ ਵਾਰ ਨਹੀਂ ਆਉਂਦਾ, ਟੈਨਸ਼ਨ ਨਾ ਲੈ।
ਅੱਛਾ, ਮੇਰਾ ਕਮਰਾ ਨਾ ਇੱਥੇ ਮੈਂ ਬੈਠਾ ਸੀ ਹੈਂ।
ਹਾਂ ਹਾਂ, ਨਹੀਂ ਵਹਿਮ ਨਾ ਕਰੋ, ਕੋਈ ਨਾ।
ਨਾ ਵਹਿਮ ਨਹੀਂ ਕਰਦਾ।
ਉਧਰ ਬਾਈ ਝਿਰੀ ਲੱਗੀ ਹੋਈ ਸੀ ਅਹ ਪੁਰਾਣੀ ਗੱਗੂ ਕੇ ਪਸ਼ੂਆਂ ਵਾਲਾ ਸ਼ੈੱਡ ਸੀ, ਉਹਦੀ ਆ ਝਿਰੀ ਛੱਡੀ ਹੋਈ ਸੀ ਸ਼ੈੱਡ ਵਾਲੀ।
ਹੂੰ। ਹੂੰ।
ਉਨੀ ਕੁ ਛੱਡ ਲਈ ਸੀ ਵੀ ਇੱਥੇ ਆਪਾਂ ਸ਼ੈੱਡ ਪਾਵਾਂਗੇ, ਚੱਲ ਵੀ ਪਈ ਰਹਿਣ ਦਿਓ, ਬੰਦ ਨਹੀਂ ਕਰੀ ਸੀ।
ਹੂੰ।
ਤੇ ਵੀ ਚੱਲ ਕੀ ਹੁੰਦਾ ਗਾ ਵੀ ਥੋੜੇ ਟਾਈਮ ਨਾਲ। ਤੇ ਉਹਦੇ ਉੱਤੇ ਉਹ ਸ਼ੈੱਡ ਜਦੋਂ ਪਾਇਆ, ਉਹ ਨੀਵਾਂ ਲੱਗਿਆ ਸਾਨੂੰ ਵੀ ਫੁੱਟ ਕੁ ਉੱਚਾ ਕਰ ਲੈਂਦੇ ਸੀਗਾ ਮਿਸਤਰੀ ਨੂੰ ਯਾਰ ਵੀ ਤਿੰਨ ਰਾ ਦੇ ਛੱਡ ਕੇ ਚੌਥੇ ਦੇ ਉਵੇਂ ਕੱਢ ਲੈਂਦੇ ਆ।
ਤੇਰੀ ਕੱਢਣ ਵਾਲਾ। ਹੂੰ।
ਤੇ ਉਹ ਮਿਸਤਰੀ ਕਹਿੰਦਾ ਯਾਰ ਇੱਧਰ ਇਹ ਨਾ ਆ ਜਾਣ, ਕਹਿੰਦਾ ਗਵਾਂਢੀ ਡਾਂਗਾ ਚੱਕ ਕੇ।
ਹੂੰ।
ਇਹ ਮੈਂ ਕਿਹਾ ਫਿਕਰ ਨਾ ਕਰ, ਇਹ ਨਹੀਂ ਆਉਂਦੇ, ਜਿੱਦੇ ਇੱਧਰਲੇ ਪਾਸੇ ਵਾਲਾ ਕੱਢਿਆ ਮੈਂ ਕਿਹਾ ਇੱਧਰਲੇ ਜ਼ਰੂਰ ਆਉਣਗੇ। ਮੈਂ ਕਿਹਾ ਹੁਣ ਤੁਸੀਂ ਦੋਨੇ ਜਾਣੇ ਬਾਰੀ ਬਾਰੀ ਨਾਲ ਆ ਗਏ।
ਉਧਰ ਕਿਹੜੇ ਸੀ?
ਪੱਪੂ ਗਏ।
ਅੱਛਾ, ਉਹ ਨਾ ਐਂ ਲੱਗਦਾ ਕਮਰੇ 'ਚ ਬੈਠਾ ਸੀ ਮੈਂ।
ਨਾ ਨਾ ਫਿਕਰ ਨਾ ਕਰ, ਤੇਰਾ ਸੀਮੈਂਟ ਨਹੀਂ ਉਧਰੋਂ ਹਲਦਾ, ਬਸ ਇੰਨਾ ਇੰਨੇ ਕੱਢਣਾ ਸੀ, ਅੱਧਾ ਗਾ ਵਾਧੂ ਇਹ ਬੱਤਾ ਪੈ ਗਿਆ।
ਨਾ ਨਾ। ਨਹੀਂ, ਮੈਂ ਤਾਂ ਆਖਿਆ ਕੋਈ ਜਵਾਕ ਜੂਕ ਮੰਡ ਗਿਆ ਮੈਂ ਉਹਨੂੰ ਐਂ।
ਨਾ ਨਾ ਨਾ, ਜਵਾਬ ਕਿਹੜਾ ਇੱਧਰ। ਉਹ ਅੱਜ ਮਿਸਤਰੀ ਨੇ ਛੁੱਟੀ ਕਰ ਲਈ ਯਾਰ, ਇੱਕ ਨੂੰ ਕੰਮ ਸੀਗਾ, ਇੱਕ ਕਹਿੰਦਾ ਮਾੜਾ ਜਿਹਾ ਝਾੜ ਜਾ ਉੱਠ ਜੂ ਯਾਰ, ਹੁਣ ਦੋ ਦਿਨਾਂ ਦਾ ਸੀਗਾ ਝਾੜ ਫਿਰ।
ਅੱਛਾ। ਵੀ ਇਹ ਬੱਤੇ ਵਾਸਤੇ ਮੋਰਾ ਬਣਾਉਣਾ?
ਇਹ ਬਸ ਆ ਪੈੜ ਲਾਉਣੀ ਆ, ਇੰਨੀ ਕੁ ਲਾ ਲਾਂਗੇ, ਇਹਦੀ ਨਹੀਂ ਲਪਾਈ ਲੱਗ ਜੂ।
ਠੀਕ ਹੈ।
ਤੇਈ ਚੌਵੀ ਦਾ ਛਡਾਉਂਦੇ ਹੁੰਦੇ ਆ, ਤਾਂ ਤੋਂ ਵਾਧੂ ਹੱਥ ਪਹੁੰਚ ਜਾਂਦੇ ਨਾ।
ਵੈਸੇ ਸਾਰੀ ਕੰਧ ਵੈਸੇ ਹੀ ਲਿਪਾਈ ਕਰਨਗੇ, ਕੁਛ ਬਣਾਓਗੇ?
ਨਾ ਨਾ ਨਾ, ਲਪਾਈ ਕਰਦੇ ਆ ਕਰਾਂ ਬਣਾ ਬਣਾਈ ਤਾਂ ਫੇਰ ਦੇਖ ਲਾਂ ਕਰਾਂ ਲਿਪ ਲਗੀ।
ਹੂੰ।
ਉਹ ਇੱਥੇ ਪਾਉਣਾ ਦਾ ਸੀਗਾ ਯਾਰ, ਅਸੀਂ ਚੱਲ ਰੱਬ ਸੁੱਖ ਰੱਖੇ ਫੇਰ ਸਹੀ।
ਬਣਾ ਲਏ ਤਾਂ ਵਧੀਆ ਗੱਲ ਆ, ਨਾਲ ਤਾਂ ਮੇਰਾ ਇਧਰੋਂ ਉਹ ਨਾ ਸਿੱਟ ਵਾਲਾ ਕੰਮ ਘੱਟ ਜੇ।
ਕਿੱਧਰ?
ਇਧਰੋਂ ਜੇ ਇੱਥੇ ਕਮਰਾ ਬਣਿਆ ਹੋਵੇ, ਸਿੱਟ ਘੱਟ ਜੇ।
ਹਾਂ, ਐ ਤੇਰੇ ਉਹ ਲਪਾਈ ਕਰਤੀ, ਤੇਰੇ ਕੋਲੇ ਛੱਟ ਨਹੀਂ ਆਉਂਦੀ ਹੁਣ।
ਅੱਛਾ।
ਤੈਨੂੰ ਤਾਂ ਯਾਦ ਵੀ ਆਉਂਦੀ ਨਹੀਂ।
ਇਹਨੂੰ ਵੀ ਇੱਥੇ ਹੀ ਰੱਖ ਦੇਣਾ ਮੰਮੀ ਚੱਕਣ ਤੇ।
ਆਹ ਨਾਲ ਤਾਂ ਭਾਰੀ ਭਾਰੀ ਸੀ, ਇਹ ਵੀ ਇੰਨਾ ਭਾਰੀ ਆ।
ਭਾਰੀ ਤਿਲਕ ਗਿਆ। ਇਹ ਤਾਂ ਨਾਲੀ ਨਾਲੋਂ ਵੀ ਭਾਰੀ ਹੈਗਾ, ਪੈਪ ਨਾਲੋਂ ਵੀ ਭਾਰੀ ਹੈ ਨਾ।
ਦੇਖੀ ਦਿਲਕ ਨਾ ਪਈ, ਚਿੱਕੜਾ ਚਿੱਕੜਾ, ਹੌਲੀ ਹੌਲੀ ਆ, ਹੌਲੀ ਹੌਲੀ। ਇੱਧਰ ਦੀ ਲੰਘਣਾ ਸੀ ਪਹਿਲਾਂ ਵਾਂਗੂ, ਇੱਧਰ ਦੀ ਆਉਣਾ ਸੀ।
ਤਾਂ ਟਰੱਕ ਤੋਂ ਬਚਾ ਰਿਹਾ ਸੀਗਾ।
ਨਾ ਬਸ ਠੀਕ ਹੈ। ਓ ਆਓ,
ਟਰੱਕ ਤੋਂ ਬਚਾ ਰਿਹਾ ਸੀ ਬੱਸ ਨੂੰ।
ਕੀ ਆ ਰਿਹਾ ਜੀ? ਟਰੱਕ
ਟਰੱਕ ਤੋਂ ਵੱਜਣ ਤੋਂ ਬਚਾਉਂਦਾ ਸੀ, ਪੁਲ ਤੰਗ ਆ ਉਹ ਥੋੜਾ ਜਿਹਾ।
ਬਸ ਮੈਂ ਦੱਸਿਆ ਸੀ ਮੀਂਹ ਨਾਲ ਤਾਂ ਨਹੀਂ ਡਿੱਗਦੀ ਨਾਲੇ 'ਚ।
ਭੀੜਾ ਪੁਲ ਭੀੜਾ।
ਉਹ ਪੁਲ ਤੰਗ ਆ ਤਾਂ ਪੁਲ ਚੱਲ।
ਪੁਲ ਤੰਗ ਕਰਕੇ ਟਰੱਕ 'ਚ ਵੱਜਦੀ ਨੂੰ ਬਚਾ ਰਿਹਾ ਸੀ।
ਹਾਂ, ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਵੀ ਸਾਰਿਆਂ ਨੂੰ ਧੰਨਵਾਦ।
ਧੰਨਵਾਦ ਕੈਮਰਾ ਕਰ ਲਾ।
ਸਤਿ ਸ੍ਰੀ ਅਕਾਲ ਬੇਟਾ।
ਸੱਤ ਜੀ ਇੱਕ ਪਰਿਵਾਰ ਦੇ।
ਤਿੰਨ ਬੱਚੇ ਹਨ, ਜਿਨ੍ਹਾਂ ਦੀ ਉਮਰ ਤਕਰੀਬਨ ਦੋ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਹੈ। ਬਹੁਤ ਹੀ ਵੱਡਾ ਦੁੱਖ ਆ ਜਿਹੜਾ ਇਸ ਪਰਿਵਾਰ ਨੂੰ ਘਾਟਾ ਪਿਆ ਤੇ ਦੱਸਿਆ ਜਾ ਰਿਹਾ ਕਿ ਵਿਆਹ ਤੋਂ ਵਾਪਸ ਆ ਰਹੇ ਸਨ ਤੇ ਬਠਿੰਡਾ ਜਾ ਰਹੇ ਸਨ ਤਲਵੰਡੀ ਸਾਬੋ ਤੋਂ। ਵੱਡਾ ਦੁੱਖ ਹੈ, ਇੱਕ ਪਰਿਵਾਰ ਦੇ ਸੱਤ ਜਿਹੜੇ ਮੈਂਬਰ ਆ ਉਹ ਮੌਕੇ ਤੇ ਬੱਸ ਦੇ ਵਿੱਚ ਦੱਬਣ ਕਾਰਨ, ਬੰਦੇ
ਚਾਨਣ ਜਿਹਾ ਕਰੀ ਚਾਨਣ।
ਬੜਾ ਮਾੜਾ ਹੋਇਆ ਮੰਮੀ ਹਨਾ।
ਨਾਲੇ ਵਿੱਚ ਡਿੱਗਣ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਆ।
ਹੋਰ ਵਿਚਾਰਿਆਂ ਦਾ ਦੇਖ ਲੈ, ਕਿਹੜੀ ਦਾ ਪੱਤਾ ਪੱਟ ਜਾਣਾ।
ਦੱਸਿਆ ਜਾ ਹਾਦਸਾ ਜਿਹੜਾ ਇਹ ਤਕਰੀਬਨ ਸਵਾ ਕੁ ਦੋ ਵਜੇ ਦੇ ਨੇੜੇ ਤੇੜੇ ਇਹ ਹਾਦਸਾ ਵਾਪਰਿਆ। ਵੀਡੀਓ ਸ਼ੇਅਰ ਕਰਿਓ ਤੇ ਅੱਗੇ ਦੀ ਅੱਗੇ ਹੋ ਸਕਦਾ ਕਿਸੇ ਦੇ ਪਰਿਵਾਰਕ ਮੈਂਬਰ ਨੂੰ ਨਾ ਪਤਾ ਹੋਵੇ, ਜਿਹਦਾ ਵੀ ਪਰਿਵਾਰਕ ਮੈਂਬਰ ਅੱਜ ਬਠਿੰਡੇ ਗਿਆ ਹੋਵੇ ਤਲਵੰਡੀ ਸਾਬੋ ਤੋਂ, ਕਿਸੇ ਦਾ ਬੱਚਾ ਪੜ੍ਹਨ ਗਿਆ ਹੋਵੇ, ਕਿਸੇ ਦਾ ਪਰਿਵਾਰਕ ਮੈਂਬਰ ਕੋਈ ਬਿਮਾਰ ਹੈ।
ਦਬਕਿਆਂ ਵਾਲੀ ਬੱਸ ਆਪਣੇ ਤਾਂ ਪਹਿਲੀ ਟੱਪ ਜਾਂਦੀ ਹੈ।
ਵਾਹਿਗੁਰੂ। ਸਹਿਜ ਪੁੱਤਰ, ਤਿਲਕਣਾ ਬੇਟੇ ਇੱਥੇ ਦੇਖੀ ਥੱਲੇ।
ਨਹੀਂ ਹੈਗੀ ਆਪਣੇ ਨੂੰ ਤਾਂ।
ਇਹ ਉਰੇ ਨਾ, ਉਰੇ ਨਾ, ਉਰੇ ਨਾ, ਓਏ ਉੱਧਰ ਰਹਿ, ਇੱਥੇ ਮਿੱਟੀ ਡਿੱਗੂਗੀ ਉੱਤੇ ਪੁੱਤਰੀ।
ਓਹੋ, ਮਿੱਟੀ ਦਿਖੂਗੀ।
ਹੋਰ ਇਹ ਤੋਂ ਮਿੱਟੀ ਡਿੱਗੂਗੀ।
ਜਲਦੀ ਲਾ ਦੇ। ਕੀ ਕਰਦਾ ਚਾਚਾ?
ਹੈ ਮਿਸਤਰੀ ਨਹੀਂ ਆਊਗਾ ਤੜਕੇ, ਇੱਥੇ ਲਪਾਈ ਕਰਾਂਗੇ, ਕੰਮ ਤਿਆਰ ਕਰਕੇ ਰੱਖ ਦਾਂਗਾ।
ਕੀ ਕਰਦਾ? ਕਿਉਂ?
ਕਿਉਂ ਕੀ
ਭਾਈ ਕੀ ਕਰੋਗੇ ਇੱਥੇ ਵੀ?
ਹੈ? ਇੱਧਰ ਕਰ ਲੈ ਜੱਸੂ। ਇੱਥੇ ਇਹਨੂੰ ਲਿਪ ਦਿਆਂਗੇ, ਸਾਰਾ ਸੋਹਣਾ ਲੱਗੂਗਾ, ਬਿਲਡਾਂ ਬੰਦ ਹੋ ਜਾਣਗੀਆਂ ਸਾਰੀਆਂ। ਲੈ ਪਰੇ ਹੋ ਮੜੇ ਪੁੱਤਰ ਕੇ।
ਚਾਚਾ, ਅੱਜ ਤਾਂ gym ਵਿੱਚ ਲੈ ਜਾਊਂਗਾ।
ਹਾਂਜੀ। gym ਅੱਜ? ਅੱਜ ਕੀ ਦਿਨ ਆ? ਸ਼ਨੀਵਾਰ ਆ?
ਸੈਟਰਡੇ ਆ।
ਮੈਨੂੰ ਲੱਗਦਾ ਸ਼ਨੀਵਾਰ ਆ।
ਨਾ, ਸੈਟਰਡੇ ਆ।
ਇੱਕ ਚਾਲੀ ਰਹਿ ਗਈ, ਉਹ ਗੱਗੂ ਕੋ ਚੱਕ ਲਿਆਉਂਗਾ ਬਾਅਦ ਚ। ਚਲੋ
ਦੇਖੀ, ਟੇਢਾ ਕਰ ਰੱਖਿਆ ਐ।
ਪਰੇ ਹੋ, ਉੱਤੇ ਛਿੱਟੇ ਆਉਣਗੇ।
ਦੀ ਉੱਤੋਂ ਅੱਡੀ ਬਿੱਲੋ ਤੋਤਿਆਂ ਦੀ ਡਾਰ ਨੀ। ਆ ਪਾਣੀ ਦਾ ਢੋਲ ਭਰਨ ਵਾਸਤੇ ਬਾਹਰ ਇੱਟਾਂ ਹੀ ਸੈੱਟ ਕਰਨ ਲੱਗਾ ਸੀ, ਦੁਬਾਰੇ ਕੱਲ ਚੱਕਤੀਆਂ ਸੀ। ਇੱਧਰੋਂ ਜਾਂਦੀ ਹੋਈ ਗੱਡੀ ਖੜੀ, ਨਿਗਾਹ ਮਾਰੀ ਤੇ ਆਪਣਾ ਗਵਾਂਢੀ ਪਿੰਡ ਤੋਂ ਮਿੱਤਰ ਲਛਮਣ ਸਿੰਘ ਤੇ ਉਹਨਾਂ ਦੇ ਫਾਦਰ ਸਾਹਿਬ, ਸਤਿ ਸ੍ਰੀ ਅਕਾਲ ਜੀ, ਤੇ ਮੇਜਰ ਸਿੰਘ ਜੀ, ਤੇ ਇਹ ਵੀ ਆਪਣੇ ਨਾਲ ਬੜੇ ਚਿਰ ਤੋਂ ਜੁੜੇ ਹੋਏ ਆ channel ਦੇ ਨਾਲ।
ਸਤਿ ਸ੍ਰੀ ਅਕਾਲ।
ਤੇ ਇਹਨਾਂ ਨੇ ਮੈਨੂੰ ਦੇਖ ਕੇ ਬ੍ਰੇਕ ਮਾਰੀ ਤੇ ਮੋਹ ਪਿਆਰ ਨਾਲ ਪੰਜ ਸੱਤ ਗੱਲਾਂ ਬਾਤਾਂ ਕਰੀਆਂ। ਵਧੀਆ ਸਿਹਤ ਠੀਕ ਹੈ ਜੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਤੜਕੇ ਤੁਸੀਂ ਵੀ
ਹੋਰ ਮੈਂ ਜਦੋਂ ਦੇਖਦਾ ਮੈਂ ਸੇਵਕ ਖੜਾ ਹੈ, ਚੱਲ ਜਾਂਦੇ ਜਾਂਦੇ ਮਿਲ ਕੇ ਚੱਲ ਗਏ।
ਨਹੀਂ, ਬਸ ਚਾਹ ਵਾਲਾ ਲਾਂਭਾ ਹੀ ਰਹੂਗਾ ਮੇਰਾ ਹੁਣ ਹਰੇਕ ਵਾਰੀ।
ਹਾਂ, ਹੋਰ ਚੱਲ ਕੋਈ ਨੀ ਫੇਰ।
ਪਹਿਲਾਂ ਵੀ ਤੁਸੀਂ ਉਦਣ ਆਪਾਂ ਮਿਲੇ ਸੀ, ਉਦਣ ਵੀ ਤੁਸੀਂ ਐਂ ਲੰਘ ਗਏ।
ਹਾਂ, ਚੱਲ ਕੋਈ ਨੀ, ਫੇਰ ਆਵਾਂਗੇ ਖੁੱਲੇ ਜਿਹੇ ਟਾਈਮ 'ਚ।
ਚਲੋ ਧੰਨ ਭਾਗ ਵੀ, ਵਧੀਆ ਸਿਹਤ ਆ।
ਹਾਂ, ਵਧੀਆ ਵਧੀਆ, ਜਮਾ ਪੂਰਾ ਵਧੀਆ।
ਲਛਮਣ ਹੋਰਾਂ ਨੇ ਲਾ ਰੱਖਿਆ ਜੀ ਕੈਨੇਡਾ ਜਾ ਕੇ। ਚੱਲ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਸਾਰਿਆਂ ਨੂੰ। ਧੰਨ ਭਾਗ ਬਾਈ ਤੁਹਾਡਾ ਵੀ। ਤੇ ਉਹ ਲਛਮਣ ਦੱਸਦਾ ਹੁੰਦਾ ਸੀ, ਮੇਰਾ ਡੈਡੀ ਤਾਂ ਤੜਕੀ ਲਾ ਕੇ ਬਹਿ ਜਾਂਦਾ, ਕਹਿੰਦਾ ਤੇਰੇ ਬਲੌਗ ਤੇ ਮੈਨੂੰ ਮੈਨੂੰ ਹੱਸਦਾ ਹੁੰਦਾ ਸੀ ਉਹ, ਮਜ਼ਾਕ ਹੀ ਹੈ ਨਾ, ਕਹਿੰਦਾ ਤੂੰ ਸਾਨੂੰ ਵੀ ਗਾਲਾਂ ਦਵਾ ਦਿੰਦਾ ਜਦੋਂ gym ਆਉਂਦਾ ਹੁੰਦਾ।
ਪੂਰਾ ਜਮਾ ਸਾਰਾ ਦੇਖਦਾ ਮੈਂ। ਹਾਂ ਹਾਂ,
ਮੈਂ ਕਿਹਾ ਕਿਵੇਂ? ਕਹਿੰਦਾ ਮੇਰਾ ਡੈਡੀ ਦੇ ਆਖੂਗਾ, ਉਹ ਦੇਖੋ ਉਹ ਵੀ ਸਾਰਾ ਦਿਨ ਕੰਮ ਕਰਦੇ ਫਿਰਦੇ ਹੈਗੇ, ਤੁਸੀਂ ਵੀ ਭਾਈ ਉਹਨਾਂ ਵਾਂਗੂ ਉੱਧੜਦੇ ਫਿਰਿਆ ਕਰੋ।
ਹੋਰ ਨਹੀਂ, ਚੱਲ ਉਹ ਜਿਹਾ ਉੱਥੇ ਲਾਤਾ ਲਾਂਬਾ ਉਹਨੇ ਹੁਣ ਕੰਮ ਵਾਲਾ।
ਤੇ ਉਹ ਚੱਲ ਵਧੀਆ। ਨਹੀਂ ਕੰਮ ਤਾਂ ਇੱਥੇ ਵੀ ਸੋਹਣਾ ਕਰਦਾ ਸੀ, ਉਹ ਥੋੜਾ ਜਿਹਾ ਮਜ਼ਾਕੀਆ ਸੁਭਾਅ ਜਿਹਾ ਸੀਗਾ ਉਹ, ਇਸ ਗੱਲ ਮਜ਼ਾਕ ਜੇ ਚ ਲਾ ਲੈਂਦਾ ਸੀ ਗੱਲ ਉਹ ਫਿਰ।
ਹਾਂ ਹਾਂ, ਥੋੜਾ ਜਿਹਾ ਹਾਂ, ਕੰਮ ਇੱਥੇ ਵੀ ਬਹੁਤ ਕਰਦਾ ਸੀ ਉਹ ਫਿਰ।
ਹਾਂ ਕੰਮ ਸੋਹਣਾ ਕਰਦਾ ਸੀ। ਕੰਮ ਤਾਂ ਐਂ ਕੋਈ ਜ਼ਿਮੀਂਦਾਰ ਪਰਿਵਾਰ 'ਚ ਜਾਂ ਜਿਨ੍ਹਾਂ ਦੇ ਕੰਮ ਕਾਰ ਇਹੋ ਜਿਹਾ ਸਾਰੇ ਕਰਦੇ ਹੀ, ਚੱਲ ਜਿਹਦੇ ਵੀ ਜਿਹੋ ਜਿਹਾ ਸਰਦਾ ਗਾ।
ਆਹ ਜਿਹੜਾ ਇਹ ਜਿਹੜਾ gym ਲਾਉਣ ਲੱਗ ਗਿਆ ਨਾ, ਉਹ ਬੰਦਾ ਆਟੋਮੈਟਿਕ ਹੀ ਕੰਮ ਕਰਦਾ।
ਹਾਂਜੀ ਹਾਂ, ਉਹ ਨਾ ਐਕਟਿਵ ਰਹਿੰਦਾ ਸਰੀਰ ਉਹਦਾ, ਤੜਕੇ ਇੱਕ ਉਹਨੂੰ ਸੁਨੇਹਾ ਉੱਠਣ ਦਾ ਸੁਭਾਅ ਪੈ ਜਾਂਦਾ ਗਾ।
ਹਾਂ, ਸੁਭਾਅ ਹੁੰਦਾ ਹੈਗਾ, ਬਾਕੀ ਕੰਮ ਕਰਨ ਦਾ ਸੁਭਾਅ ਪੈ ਜਾਂਦਾ।
ਹਾਂ ਸਰੀਰ 'ਚ ਜੁੱਸਾ ਜਿਹਾ ਜਾਗਿਆ ਰਹਿੰਦਾ, ਉਹਨੂੰ ਐਂ ਲੱਗਦਾ ਰਹਿੰਦਾ ਕਿਤੇ ਨਾ ਕਿਤੇ ਜ਼ੋਰ ਲਾਵਾਂ ਮਾੜਾ ਜਿਹਾ।
ਉਹਦਾ ਘਰੇ ਵੀ ਲਈ ਬੈਠਾ ਹੀ ਆ ਅੱਧੀ ਕੁਛ ਵੇਟ ਬੂਟ ਜੇ, ਘਰੇ ਵੀ ਲਾਉਂਦਾ ਫਿਰ ਉਹ।
ਹਾਂ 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 ਮਗਰੋਂ ਜੋ ਫਿਰ ਉਹ ਉਦੋਂ ਆਇਆ ਨੀਗਾ ਤੇ ਉਦੋਂ ਕਹਿੰਦਾ ਸੀ ਮੈਂ ਘਰੇ ਲਾ ਲੂ ਲੈਣਾ ਕੁਛ ਕੰਮ ਕੁੰਮ ਤੇ ਜਦੋਂ ਸੀਜ਼ਨ ਜਿਹਾ ਹੋ ਜਾਂਦਾ ਜਿਵੇਂ ਹਾੜੀ ਸੋਣੀ ਆਪਣਾ, ਹਾਂ ਉਦੋਂ ਖਿੱਚ ਹੋ ਜਾਂਦੀ ਹੈ।
ਹਾਂ ਹਾਂ, ਫਿਰ ਉਹ ਕੰਮ ਕੁੰਮ ਚ ਆਈਦਾ ਨਹੀਂ ਸੀ ਨਾ। ਹਾਂ,
ਤੇ ਹੁਣ ਤਾਂ ਮੈਥੋਂ ਵੀ ਮਹੀਨਾ ਕੁ ਹੋ ਗਿਆ ਬਸ ਮਾੜਾ ਮੋਟਾ ਲੰਗੇ ਡੰਗ ਜਿਹੇ ਗਿਆ ਮੈਂ ਉਧਰ, ਚਾਚੇ ਕੇ ਮਿਸਤਰੀ ਲਾ ਰੱਖਿਆ ਸੀ ਪਹਿਲਾਂ।
ਬਸ। ਹਾਂ, ਮੈਂ ਦੇਖਿਆ ਸੀ, ਮੈਂ ਕਾਲੇ ਹੋਰੇ ਅੰਗਣੀ ਮਿਸਤਰੀ ਲੱਗਿਆ।
ਹਾਂ ਹੁਣ ਆਪਣੇ ਵਾਲੇ ਪਾਸੇ ਲਾ ਲਿਆ ਇੱਧਰ ਤੇ ਆ ਲਪਾਈ ਲਪੂਈ ਸਾਰੀ ਆ ਰਹਿੰਦੀ ਸੀਗੀ, ਉਹਨੇ ਕਿ ਜਿੰਨਾ ਕਾ ਲੱਗੀ ਦਿਹਾੜੀ ਲਾ ਲਾਂਗੇ।
ਚਲੋ ਵਧੀਆ, ਚੰਗੀ ਗੱਲ,
ਤੇ ਜਮਾਂ ਰਾਜੀ ਖੁਸ਼ੀ, ਸਿਹਤ ਚੜ੍ਹਦੀ ਕਲਾ ਚ।
ਵਧੀਆ, ਚੜ੍ਹਦੀ ਕਲਾ ਜਮਾਂ ਉਹ।
ਠੀਕ ਹੈ ਜੀ। ਤੇ ਆ ਜਾਓ ਬਹਿਨੇ ਆਗੇ ਦਸ ਮਿੰਟ, ਕਾਹਲ ਚ ਹੀ ਰਹਿੰਦੇ ਹੋਗੇ।
ਚੱਲ ਫੇਰ ਮਿਲਾਂਗੇ ਕਿਸੇ ਵੇਲੇ, ਹੋਰ ਥੋੜਾ ਜਿਹਾ ਖਿੱਚ ਜਾਣਾ ਹੁਣ ਫਿਰ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ।
ਜੀ ਆਇਆਂ ਨੂੰ ਭਾਈ। ਕਿਉਂ ਲੱਗੀਆਂ ਰੌਣਕਾਂ?
ਵਾਹਿਗੁਰੂ ਜੀ। ਉਹ ਆ ਗਿਆ ਜਥਾ ਆਪਣਾ ਸਰਹੰਦ ਤੋਂ। ਸਰਹੰਦ ਗਏ ਹੋਏ ਸੀ ਆਪਣੇ ਵਾਲੇ ਮਨਪ੍ਰੀਤ ਉਰੇ, ਤੇ ਅੱਜ ਵਾਪਸੀ ਕਰੀ ਆ। ਕੱਲ ਰਾਤ ਰਾਤ ਹੋ ਗਈ ਸੀ ਕਿਤੇ, ਰਾਹ 'ਚ ਖੜ ਗਏ ਸੀਗੇ ਗੁਰੂ ਘਰ, ਤੇ ਮੀਂਹ ਕਣੀ ਆਈ ਜਾਂਦੀ ਸੀ, ਤਾਂ ਕਰਕੇ ਨਹੀਂ ਤਾਂ ਰਾਤ ਹੀ ਪਹੁੰਚ ਜਾਂਦੇ ਇਹ। ਤੇ ਚੱਲ ਬੰਦਾ ਵਧੀਆ ਆਪਣੇ ਕੋਲ ਕੰਮ ਵਾਲਾ, ਤੇ ਭਾਈ ਦਾ ਤਾਂ ਹੌਸਲਾ ਹੀ ਬਹੁਤ ਹੁੰਦਾ ਗਾ। ਤੇ ਇਹ ਸਰਹੰਦ ਜਾਣ ਤੋਂ ਪਹਿਲਾਂ ਮਨਪ੍ਰੀਤ ਮੰਮੀ ਨੂੰ ਮੈਂ ਪਰੇ ਫਿਰਦਾ ਸੀ, ਕਹਿੰਦਾ ਮੈਂ ਸਰਹੰਦ ਜਾਣਾ ਸੀ ਮਿਸਤਰੀ ਲਾਉਣ ਨੂੰ, ਕਹਿੰਦਾ ਕਹਿੰਦਾ ਮੈਂ ਸੇਵਕ, ਤੇ ਕਹਿੰਦਾ ਮੈਂ ਕਿਵੇਂ ਕਰਾਂ, ਜਾਵਾਂ ਕਿ ਨਾ? ਤੇ ਮੈਂ ਕਿਹਾ ਤੂੰ ਜਾ ਭਾਈ ਜੀ ਸਦਕੇ, ਕੋਈ ਚੱਕਰ ਨਹੀਂ ਹੋਇਆ, ਇੱਕ ਦੋ ਦਿਨ ਆਪਾਂ ਡੰਗ ਲਾਹਾਂਗੇ, ਕੋਈ ਚੱਕਰ ਹੀ ਨਹੀਂ ਹੋਇਆ, ਟੈਨਸ਼ਨ ਨਾ ਲੈ ਤੂੰ, ਨਿਸ਼ਚਿਤ ਹੋ ਕੇ ਜਾ। ਤੇ ਵਧੀਆ ਹਫਤਾ ਉੱਥੇ ਲਾਇਆ, ਚੱਲ ਇਹ ਕਿਰਪਾ ਬਾਬੇ ਦੀ। ਬਾਕੀ ਢੋਲ ਭਰਦੇ ਆ ਤੇ ਅਗਲਾ ਕੰਮ ਕਾਰ ਸ਼ੁਰੂ ਕਰਦੇ ਆ। ਪਾਣੀ ਅੱਜ ਥੋੜਾ ਜਿਹਾ ਥੱਲੇ ਹੋ ਗਿਆ ਡੱਗੀ ਚੋਂ, ਇਹਦੇ ਚੋਂ ਮੈਂ ਤਿੰਨ ਚਾਰ ਢੋਲ ਲੈ ਗਿਆ ਭਰ ਕੇ, ਕੱਲ ਵੀ ਪਰਸੋਂ ਵੀ ਲੈ ਗਿਆ। ਚੈੱਕ। ਹਾਂ, ਢੋਲ ਤਾਂ ਆਪਣੇ ਵਾਲਾ ਊਂ ਵੀ ਭਰ ਜਾਂਦਾ ਹੈ ਸੁੱਖ ਨਾਲ, ਸੂਏ 'ਚ ਪਾਣੀ ਹੈ ਨਹੀਂਗਾ ਤਾਂ ਇੱਕ ਮੈਂ ਇੱਥੋਂ ਨੇੜੇ ਲਾਲਚ ਕਰ ਲੈਂਦਾ ਸੀ, ਪੈਂਤੀ ਸੈਂਤੀ ਬਾਲਟੀਆਂ ਪੈਂਦੀਆਂ ਸੀਗੀਆਂ, ਤੇ ਅਗਲਾ ਫਾਇਦਾ ਇਹ ਹੁੰਦਾ ਸੀਗਾ ਥੋੜੀ ਜ਼ੋਰ ਅਜਮਾਇਸ਼ ਹੋ ਜਾਂਦੀ ਸੀ ਇੰਨੇ ਨਾਲ, ਇਕੱਠਾ ਸਰੀਰ ਦਾ ਜ਼ੋਰ ਜਿਹਾ ਲੱਗ ਜਾਂਦਾ ਸੀ ਦੋ ਚਾਰ ਮਿੰਟ, ਤੇ ਉਹ ਸੋਹਣਾ ਨਜ਼ਾਰਾ ਜਿਹਾ ਆ ਜਾਂਦਾ ਇੰਨੇ ਨਾਲ, ਗਰਮਾਇਸ਼ ਆ ਜਾਂਦੀ ਸਰੀਰ ਨੂੰ। ਵਾਹਿਗੁਰੂ। ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਬਠਿੰਡਾ।
ਆ ਠੱਲ ਦੀ ਗੱਡੀ ਲਿਆ ਕੇ ਆਪਣੇ ਚੋਬਰਾਂ ਨੇ। ਪ੍ਰਣਾਮ ਸ਼ਹੀਦਾਂ ਨੂੰ ਯਾਤਰਾ ਪਿੰਡ surtia ਤੋਂ ਫਤਿਹਗੜ੍ਹ ਸਾਹਿਬ। ਕੌਣ ਆ ਗਿਆ ਤਾਜ ਓਏ? ਤਗੜਾ ਵਧੀਆ ਰਹੀ ਯਾਤਰਾ ਪੂਰੀ ਘੈਂਟ।
ਠੀਕ ਆ, ਵਧੀਆ। ਵਧੀਆ ਵਧੀਆ।
ਖੈਰ ਸੁੱਖ ਰਾਜੀ ਬਾਈ ਜੀ ਸਾਰੇ?
ਠੀਕ ਆ, ਵਧੀਆ ਸਾਰੇ।
ਚੱਲ ਭਾਈ ਆ ਗਿਆ ਨੌਜਵਾਨ ਆਪਣਾ ਤੇ ਹੁਣ ਆਪਣਾ ਹੌਸਲਾ ਵੱਧ ਗਿਆ ਤੇ ਭਾਈ ਦਾ ਹੌਸਲਾ ਹੀ ਬਹੁਤ ਹੁੰਦਾ ਹੈਗਾ।
ਹੋਰ ਹਰਾ ਹਰਾ ਵੀ ਨੀ ਲਿਆ ਜਾਂਦਾ ਮੁੜ ਕੇ।
ਹਰਾ ਤਾਂ ਟਾਈਮ ਹੀ ਲੱਗਿਆ ਮੁੜ ਕੇ ਦਾ ਉਹਦੇ ਦਾ।
ਇਹ ਤਾਂ ਮੈਂ ਕਿਹਾ ਅੱਜ ਆਊਗਾ ਤੇ ਤੇ ਆ ਗਿਆ ਫਿਰ ਮਗਰੋਂ ਰਾਹ ਤੋਂ ਟਾਈਮ ਮੁੜ ਕੇ ਟਾਈਮ ਨਹੀਂ ਲੱਗਿਆ।
ਨਾਲੇ ਉਹ ਮਸ਼ੀਨ ਉੱਥੋਂ ਉਰੇ ਪਰੇ ਕਰ ਰੱਖੀ ਸੀ, ਉਹਨਾਂ ਨੂੰ ਆਖਿਆ ਇੱਕ ਦੋ ਬੰਡਾ ਲਿਆ ਆਇਓ, ਮੈਂ ਫੇਰ ਲਿਆਵਾਂਗੇ। ਉਹਨੇ ਮਨਪ੍ਰੀਤ ਆ ਗਿਆ, ਬੰਦਾ ਵੱਧ ਜੂ।
ਆਟਾ ਵੀ ਤਿੰਨ ਦਿਨ ਹੋ ਗਏ ਮੁੱਕੇ ਨੂੰ, ਹੁਣ ਕਹਿੰਦੀ ਆਟਾ ਪਿਆ ਨੀ।
ਅੱਜ ਪਿਆ ਕੇ ਲਿਆਉਂਗਾ ਕੋਈ ਨਾ।
ਡਿੱਗ ਪਿਆ ਫਿਰ।
ਉਹ ਆਹਾ ਓਏ ਨਵਾਂ ਟਰੈਕਟਰ, ਬਾਕੀ ਗਿੱਲਾ ਸਿੱਲਾ ਜਿਹਾ ਸੀਗਾ ਹਰਾ, ਫਿਰ ਤਾਂ ਹੀ ਕੁਛ ਤਾਂ ਐ ਵੀ ਰੈਟ ਰੈਟ ਆਲਤੀ।
ਡਿੱਗ ਪਿਆ। ਕੱਲ ਵੀ ਬਸ ਕਰਿਆੜਾ ਸੀ ਆ ਬੱਜੇ ਸੀ ਬੱਚੇ
ਆ ਕੀ ਫੋਟੋ ਲੱਗੀ ਓਏ?
ਸਿੱਧੂ ਦੀ।
ਰਾਤ ਵਾਹਵਾ
ਕੌਣ ਸਿੱਧੂ?
ਰਾਤ ਨਹੀਂ ਵੇਖਿਆ ਆਇਆ ਤਾਂ
ਆ ਕੀ ਲਿਖਿਆ?
ਇਹ ਕੀ ਲਿਖਿਆ ਹੈ?
ਇੱਕ ਤਾਂ ਆਇਆ ਤੇ ਹੱਥ ਨਹੀਂ ਜੇ ਜਾਂ ਦੁਪਹਿਰੇ ਜੇ
ਪੀ ਕੇ ਐਲ।
ਮੇਰਾ ਨਾਮ।
ਜਾਂ ਦਸ ਸਾਢੇ ਦਸ ਆਇਆ।
ਤੇਰਾ ਨਾਮ ਹੈਗਾ ਤਾਜਪ੍ਰੀਤ ਸਿੰਘ।
ਕਿਹਦਾ ਟਰੈਕਟਰ ਲਿਆ ਤਾਂ ਦੇਖੀ ਵੀ ਕੀ ਸੋਹਣਾ।
ਟਰੈਕਟਰ ਹੀ ਬੜਾ ਸੋਹਣਾ ਲੱਗਦਾ ਓਏ।
ਬਹੁਤ ਸੋਹਣਾ ਲਿਆ ਕੇ ਦੇਤਾ ਇਹਦੇ ਚਾਚੇ ਨੇ।
ਕਿੰਨੇ ਦਿਨ ਰਹੂਗਾ ਹੁਣ ਇਹ? ਕਿੰਨੇ ਦਿਨਾਂ ਚ ਟੁੱਟੂਗਾ?
ਆਹ ਕੀ ਲਿਖਿਆ?
ਕੋਈ ਦਿਨ ਚ ਨਹੀਂ।
ਕੋਈ
ਆਹ ਕੀ ਆਹ ਕੀ ਲਿਖਿਆ?
ਤੋੜਦਾ ਨਹੀਂ ਕਦੇ ਮੈਂ।
ਠੀਕ ਹੈ,
ਆਹ ਕੀ ਲਿਖ
ਪੀ ਆ ਲਿਖਿਆ, ਪੀ
ਇਹ ਖਲਾਰੇ ਪਾ ਦਿੰਦਾ ਹੁੰਦਾ ਬਾਈ ਦੋ ਚਾਰ
ਹਾਂ
ਆ ਲਿਖਿਆ
ਦਿਨਾਂ ਚ ਹੀ ਚੀਜ਼ ਦੇ।
ਹਾਂ
ਬੈਲ, ਆ ਲਿਖਿਆ ਐਲ।
ਅੱਛਾ, ਜਾਣਦਾ ਅਈਆਂ ਸਹੀ ਆ।
ਚੜਨਾ ਨਹੀਂ ਦੱਸਿਆ ਇਹਨੇ।
ਅੱਛਾ, ਇਹ ਤਾਂ ਭੱਜਦਾ ਹੀ ਬਾਹਲਾ ਗੁਰਸੇ ਵਾਂਗ ਹੱਥ ਲਾਏ ਤੋਂ।
ਠੀਕ ਹੈ।
ਇਹ ਤਾਂ ਰੇਲ ਹੀ ਪੱਟ ਦਿੰਦਾ ਦੇਖ।
ਤਗੜਾ ਮਿੱਤਰਾ, ਸਫਲ ਰਹੀ ਯਾਤਰਾ ਪੂਰੀ, ਕਾਮਯਾਬ, ਠੀਕ ਠਾਕ ਪਹੁੰਚੇ ਸਾਰੇ ਮਿੱਤਰ?
ਠੀਕ ਹੈ, ਬਾਹਲੇ ਵਧੀਆ, ਸਾਰੇ ਵਧੀਆ। ਤੂੰ ਦੱਸ ਖੈਰ ਤੋਂ ਕਿਰਪਾ ਹੈ।
ਠੀਕ ਹੈ। ਰਾਤ ਕਿੱਥੇ ਰਹੇ ਜੀ? ਰਾਤ ਕਿੱਥੇ ਰਹੇ ਜੀ?
ਰਾਤ ਅਸੀਂ ਰਹੇ ਸੀਗੇ, ਆਉਂਦੇ ਹੋਏ ਤਾਂ ਘਰਾਚੋਂ ਮੀਂਹ ਵਾਲਾ ਆ ਗਿਆ ਸੀਗਾ।
ਕਰਾਚੋ ਗੁਰੂ ਘਰ।
ਹਾਂ,
ਠੀਕ ਹੈ। ਇਹਨੇ ਕਰਤਾ ਸੀ ਫੋਨ, ਕਹਿੰਦਾ ਅਸੀਂ ਤਾਂ ਤੜਕੇ ਆਵਾਂਗੇ, ਕਹਿੰਦਾ ਮੀਂਹ ਆਈ ਜਾਂਦਾ ਵੱਧ।
ਤੇ ਉਹ ਚਾਹ ਪਾਣੀ ਪੀਣ ਲੱਗੇ ਉੱਥੇ ਤੇ ਮੀਂਹ ਆ ਗਿਆ ਬਾਹਲਾ, ਉਹ ਕਹਿੰਦੇ ਬਾਈ ਇੱਥੇ ਠਹਿਰ ਜਾਓ। ਫਿਰ ਅਸੀਂ
ਠੀਕ ਹੈ, ਸੋਹਣਾ ਲੱਗਦਾ ਮਿੱਤਰਾ ਦਮਾਲਾ ਸਜਾਇਆ।
ਮੰਨ ਅੱਠ ਦਿਨ ਹੋ ਗਏ ਸੀ ਤੜਕੇ ਅੱਠ ਦਾ ਹੀ ਲੱਗੇ।
ਹਾਂ ਬਸ ਹੁਣ ਸਜਾ ਕੇ ਰੱਖਿਆ ਕਰੋ, ਵਧੀਆ ਲੱਗਦਾ। ਮੈਂ ਤੈਨੂੰ ਸਹੀ ਦੱਸਾਂ, ਉਦੋਂ ਦੇ ਇੱਕ ਦੋ ਪਰਨੇ ਜੇ ਲੈ ਕੇ ਜਾ ਕੇ ਇੱਕ ਅੱਧਾ ਸੀਗਾ ਵੀ ਤੇ ਕੰਮ ਦੀ ਖਿੱਚ ਹੁੰਦੀ ਸੀ ਤੜਕੇ, ਬਸ ਉਹ ਮੈਂ ਉੱਡ ਜਿਹਾ ਪਾ ਕੇ ਐਂ ਤੁਰ ਜਾਂਦਾ ਸੀ ਗੱਗੂ ਕੇ ਮਿਸਤਰੀ ਕੋਲੇ, ਤੇ ਮੈਂ ਬੰਨਿਆ ਨਹੀਂ, ਕਈ ਦਿਨ ਹੋ ਗਏ।
ਲਪਾਈ ਝੋਲਾ ਇੱਧਰ ਲਿਆ ਰੱਖਿਆ ਕਿ ਲਪਾਈ ਕਰਦੇ ਹੋ?
ਇੱਧਰ ਮਿਸਤਰੀ ਲਾ ਰੱਖਿਆ ਗਾ। ਇਹ ਪਹਿਲਾਂ ਇੱਕ ਸੀਗਾ, ਕੱਲ੍ਹ ਦੋ ਸੀਗੇ, ਅੱਜ ਛੁੱਟੀ ਮਾਰਤੀ ਦੋਨਾਂ ਨੇ। ਇੱਕ ਨੂੰ ਕੰਮ ਸੀਗਾ ਤੇ ਦੂਜਾ ਫਿਰ ਥੋੜ੍ਹਾ ਕਹਿੰਦਾ ਗਿੱਲਾ ਸਿੱਲਾ ਕੰਮ, ਇੱਕ ਦਿਨ ਰੁਕ ਜਾਓ। ਹੁਣ ਟਰਾਲੀ ਖਾਲੀ।
ਹੁਣ ਟਰਾਲੀ ਖਾਲੀ ਕਰ।
ਠੀਕ ਹੈ। ਕੀ
ਉਹ ਉਹ ਲੈਣਾ।
ਕੀ ਓਏ
ਬਾਹਲੀ ਸੋਹਣੀ ਪੱਗ ਆ ਇਹ ਤੁਹਾਡੇ।
ਉਹ
ਆਈ ਲੈ ਪਰਨਾ ਦਿਖਾਓ ਪਹਿਲਾਂ ਇੱਧਰ ਦੇਖਾਂ। ਉਹ ਬੜਾ ਸੋਹਣੇ ਸਜਾਇਆ ਓਏ ਦਮਾਲਾ, ਤੂੰ ਥੱਲੇ ਨੂੰ ਖਿੱਚ ਲਿਆ ਇਹ।
ਚਾਚਾ ਮੈਂ ਮੈਂ ਮੰਨਦਾ ਸੀ।
ਕੀ ਲੈਣਾ ਹੈ? ਉਹ ਆਹਾ ਆਹਾ ਤੂੰ ਉਹਦੇ ਵੀ ਲੌਂਕੀ ਜਾਂਦਾ ਸੀ ਤੇ ਇਹ ਨਹੀਂ ਲੈਣਾ ਪੁੱਤਰ, ਇਹ ਟਰੈਕਟਰ ਦਾ।
ਇਹ ਨਹੀਂ, ਇਹ ਦੂਜਾ।
ਆਹ ਟ੍ਰਾਈਪੋਡ ਇਹ ਲੈ ਲਓ, ਫੇਰ ਲਓ।
ਹਾਂ, ਇਹਦੇ ਨਾਲ ਵੀਡੀਓ ਬਾਲੀ ਵਧੀਆ ਬਣਦੀ ਆ ਤੇ ਲਿਆ ਨੇ ਫਾਰਾ ਜਾਂਦਾ।
ਵਧੀਆ ਵਧੀਆ ਬਣਦੀ ਆ।
ਹਾਂ।
ਇੱਧਰ ਖੜ ਕੇ ਹੁਣ ਆਪਦੀ ਵੀਡੀਓ ਬਣਵਾਓ, ਇੱਥੇ ਚੱਕੋ। ਮੈਂ ਤੇਰਾ ਪਰਨਾ ਵੇਖਣਾ ਯਾਰ, ਤੂੰ ਸੋਹਣੇ ਵੜ ਲੱਗੀ ਨਾ।
ਚਾਚਾ, ਇਹਦੇ ਲਾ ਚਾਚਾ, ਇਹਦੇ ਲਾ ਲਾ।
ਇਹਦੇ ਲਾ ਲਈਏ, ਲੈ ਤੇ ਲਾ ਲੈਨੇ
ਹੂੰ। ਮੋਬਾਈਲ।
ਆ। ਚੱਲ ਫਿਰ ਹੁਣ ਹਾਂ ਗੱਲਾਂ ਸੁਣਾਓ ਹੁਣ।
ਚਾਚਾ, ਰੱਖ ਦੇ ਕਿਤੇ।
ਹਾਂਜੀ, ਰੱਖਣਾ ਨਹੀਂ, ਐਂ ਤੂੰ ਆਪਦਾ ਬਲੌਗ ਬਣਾ ਲਾ, ਐਂ ਫੜ ਕੇ, ਐਂ ਫੜਾ ਕੇ, ਐਂ ਫੜ ਕੇ ਆਪਦਾ ਬਲੌਗ ਬਣਾ ਲਾ।
ਨਹੀਂ ਨਹੀਂ।
ਇੱਥੋਂ ਥੱਲੋਂ ਫੜ, ਥੱਲੋਂ ਫੜੋ। ਇਹ ਲੈ ਹੁਣ ਤੇਰਾ ਬਲੌਗ ਬਣੀ ਜਾਂਦਾਗਾ। ਗੱਲਾਂ ਵੀ ਕਰ, ਦੂਰ ਕਰ ਐ
ਰਾਮ ਰਾਮ। ਹੈਲੋ, ਕਿਵੇਂ ਹੋ? ਨੇ ਹੋ ਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ।
ਲਾਈ ਕਰੋ ਜਾਂਦੇ ਹੋ। ਹਾਂ ਕਰੋ, ਗੱਲਾਂ ਕਰੋ।
ਕਿਵੇਂ ਹੋ?
ਅੱਜ ਮੌਸਮ ਕਿਵੇਂ ਆ?
ਅੱਜ ਮੌਸਮ ਕਿਵੇਂ ਆ?
ਤੂੰ ਦੱਸ, ਤੂੰ ਦੱਸ ਕਿਵੇਂ ਆ ਮੌਸਮ?
ਮੀਂਹ ਵਰਗਾ।
ਮੀਂਹ ਵਰਗਾ। ਅੱਜ ਸਕੂਲ ਕਿਉਂ ਨਹੀਂ ਗਏ?
ਇਹ ਕੋਈ ਵੀਡੀਓ ਬਣਾਉਣੀ ਆ ਐਂ ਖੜ ਕੇ।
ਐਂ ਖੜ ਕੇ ਰੱਖਦਾ ਐ,
ਕਿਹੜਾ ਪਰ ਤੇ ਛੱਟੇ ਟੈਪੋ ਪਾਈਥੇ ਟੇੜਾ ਤੇ ਟਾਪੜਾ ਦੇ ਤਰ ਰੱਖ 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 ਰੱਖ।
ਲੈ ਰੱਖਤਾ, ਉਧਰ ਨੂੰ ਚੱਲ ਰੱਖ। ਹਾਂ ਰੱਖਤਾ,
ਟਰਾਪਿਆਂ ਦੇ ਤੋੜ ਨਹੀਂ ਹੁੰਦੇ, ਟਰਾਪਿਆਂ ਦੇ ਤੋੜ ਨਹੀਂ ਹੁੰਦੇ, ਟਰਾਪਿਆਂ ਦੇ ਤੋੜ ਨਹੀਂ ਹੁੰਦੇ, ਸੜਕ ਦੇ ਤੋੜ ਨਹੀਂ ਹੁੰਦੇ, ਟਰਾਕਿਆਂ ਤੇ ਤੋੜ ਨਹੀਂ ਹੁੰਦੇ, ਟਰਾਕਿਆਂ ਦੇ ਤੋੜ ਨਹੀਂ ਹੁੰਦੇ, ਟਰਾਕਿਆਂ ਦੇ ਵੱਡੇ ਤੋੜ ਨਹੀਂ ਹੁੰਦੇ।
ਐ ਦੂਰ ਰਹਿ ਮਾੜਾ ਜਿਹਾ। ਸਹਿਜ ਆਉਂਦੇ ਆ ਪੁੱਤਰੋ, ਟਰਾਲੀ ਖਾਲੀ ਕਰੀ ਜਾਂਦੇ, ਸਮਾਨ ਸਮੂਨ ਲੈ ਜਾਂਦਾ ਟਰਾਲੀ ਚੋਂ। ਉਰੇ ਆ ਉੱਥੇ, ਉਰੇ ਆ ਪਿੱਛੇ ਹੋ, ਦੂਰ ਖੜ ਕੇ, ਇੱਥੇ ਖੜ ਕੇ ਗੱਲ ਕਰ ਹੁਣ।
ਸਾਰਿਆਂ ਤੇ ਟੋਣੇ ਮੋਢਿਆਂ ਨੇ
ਕਾਹਤੇ ਲਾਉਣਾ ਉਹ ਤੇ ਉਹ ਬਾਪੂ ਆਉਂਦਾ, ਉਹ ਫੋਨ ਤੇ ਚਲਾ ਲੈ। ਮੈਂ ਨੀਰਾ ਪਾਉਣਾ ਪੁੱਤਰ।
ਟੋਣੇ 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 ਟੋਣਾ ਦੇ ਟੋ ਟੋਣੇ
ਮੰਮੀ ਪੌਣੇ ਤਿੰਨ ਹੋ ਗਏ। ਚੱਲ ਓਏ ਤਾਜ, ਨੀਰਾ ਪਵਾ ਮੇਰੇ ਨਾਲ ਯਾਰ। ਆ ਤੇਰਾ ਪਰਨਾ ਥੱਲੇ ਆ ਗਿਆ।
ਲਾਦੀ ਸਾਰੀ ਰਾਤ ਲੈ ਉੱਪਰ ਕਰ ਲੈ।
ਠੀਕ ਹੈ। ਆ ਜਵਾਕ ਜੇ ਰੋਜ਼ ਪਤੰਗ ਚੜਾਉਣ ਲੱਗੇ ਰਹਿੰਦੇ ਆ ਮੇਰੇ ਨਾਲੇ। ਹਾਂ, ਤੇ ਸਮਾਂ ਹੋ ਗਿਆ ਬਈ ਇਸ ਵਕਤ ਪੰਜ ਵਜੇ ਦਾ। ਤੜਕੇ ਦੇ ਮਿਸਤਰੀ ਦੇ ਆਉਣ ਦੀ ਐਨ ਬਿਲਕੁਲ ਤਿਆਰੀ ਆ। ਪੈੜ ਲਾਤੀ ਆ, ਛੜਕਾ ਕਰਤਾ ਵਾਹਵਾ ਸਾਰਾ ਕੁਛ। ਹੁਣ ਤੜਕੇ ਸੁਨੇਹਾ ਮਾਰਦੇ ਆ, ਗੱਡੀ ਇੱਧਰ ਢੱਕ ਕੇ ਖੜਾਤੀ, ਪਾਣੀ ਦਾ ਭਰ ਕੇ ਖੜਾਤਾ ਢੋਲ ਦੁਬਾਰੇ, ਬਰੇਤੀ ਢੱਕਤੀ ਕਿ ਦੁਬਾਰੇ ਮੀਂਹ ਕਣੀ ਆ ਗਈ ਤੇ ਝਾਰ ਨਾਲ ਕੰਮ ਔਖਾ ਹੋ ਜਾਂਦਾ। ਤੇ ਤੜਕੇ ਸੀਮੈਂਟ ਜਿਹੜਾ ਰਲਾਉਣਾ, ਉਹਦੀ ਬਰੇਤੀ ਵੀ ਆਪਾਂ ਉੱਥੇ ਪਾ ਕੇ ਰੱਖ ਲਈਏ ਥੋੜ੍ਹੀ ਜਿਹੀ, ਅੱਠ ਰਜੂ ਚੱਲ ਅੰਦਰ ਪਈ ਹੋਈ, ਕੁਛ ਫਰਸ਼ ਸੋਕ ਦੂ, ਇਹਦੇ ਨਾਲ ਮਾੜੀ ਮੋਟੀ ਗਿੱਲ ਹੋਈ ਤੇ ਕੰਮ ਕਿਰਾਂ ਚੱਲਦਾ ਹੋ ਜੂਗਾ। ਤੇ ਅੱਜ ਦੇ ਮਥੇ ਹੋਏ ਕੰਮਾਂ ਚੋਂ ਪੈੜ ਵਾਲਾ ਸੋਚਿਆ ਸੀ ਪਾਣੀ ਛਿੜਕਣ ਆਇਆ ਹੋ ਗਿਆ। ਹਰੇ ਚਾਰਾ ਆਪਣਾ ਹੈਪੀ ਤੇ ਗੱਗੂ ਗਏ ਸੀਗੇ, ਹਰਾ ਇਹ ਲੈ ਆਏ ਸੀਗੇ। ਤੇ ਆਟਾ ਕੋਟਾ ਲਾਈਟ ਨਹੀਂ ਸੀ ਸਾਰਾ ਦਿਨ ਦੇ, ਚੱਲ ਮੈਂ ਰੱਖਿਆ ਸੀਗਾ, ਹੁਣ ਚੱਕ ਲਿਆਉਂਗਾ, ਪੀ ਤਾਂ ਹੋਊਗਾ।
ਹੁਣ ਆਈ ਸੀ ਲਾਇਟ।
ਤੇ ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ,
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰੋ। ਤੇ ਧੰਨਵਾਦ ਬੇਟਾ ਤੁਹਾਡੇ ਸਾਰਿਆਂ ਦਾ।
ਧੰਨਵਾਦ ਜੀ।
ਚੱਲ ਮੈਂ ਤਾਂ ਤਾਂ ਚੋਦੀ ਆ ਹੁਣ ਆਪਦੇ ਘਰ।
ਇੱਧਰ ਪਾਪਾ ਬਿੱਲੀ ਮਗਰ ਪੈ ਗਏ।
ਪਾਪਾ ਥੋੜੀ ਜਿਹੀ ਅਕਲ ਕਰਨੀ ਮੰਨਦਾ ਬਾਈ ਬਿੱਲੀਆਂ, ਕੁੱਤੇ ਬਿੱਲੀਆਂ ਤੋਂ। ਤੇ ਖੈਰ ਠੀਕ ਆ ਬਈ, ਠੀਕ ਰਿਹਾ ਅੱਜ ਦਾ ਦਿਨ। ਚੱਕੜ ਜਿਹਾ ਹੈਗਾ, ਗਿੱਜ ਗਿੱਜ ਜੇ ਕਰਦੇ ਬਸ ਐਵੇਂ ਤੁਰੇ ਫਿਰਦੇ ਰਹੇ। ਦੋ ਕੁ ਦਿਨ ਹੋ ਗਏ ਬੂਟਾਂ ਦਾ ਸੁਭਾਅ ਜਿਹਾ ਪਾ ਲੈ ਕੇ ਪਾ ਕੇ ਰੱਖਿਆ ਕਰਾਂ ਸਾਰਾ ਦਿਨ। ਦੋ ਵਿਆਈਆਂ ਬਹੁਤ ਭੈੜੀਆਂ ਹੋ ਰਹੀਆਂ ਸੀਗੀਆਂ, ਇੱਕ ਅੰਗੂਠੇ ਤੇ ਮੂਹਰਲੇ ਦੇ ਪੈਰ ਦੇ ਤੇ ਇੱਕ ਅੱਡੀ ਤੇ। ਉਧਰੋਂ ਅੰਗੂਠਾ ਨਹੀਂ ਲੱਗਦਾ ਸੀ, ਉਧਰੋਂ ਅੱਡੀ ਨਹੀਂ ਲੱਗਦੀ ਸੀ। ਕਾਲੇ ਨੂੰ ਕਈ ਦਿਨ ਹੋ ਗਏ ਮੈਂ ਆਖੀ ਜਾਂਦਾ ਸੀ ਮੇਰੇ ਤਾਂ ਅੱਡੀ ਨਹੀਂ ਲੱਗਦੀ ਥੱਲੇ। ਕਹਿੰਦਾ ਕਾਲਾ, ਕਹਿੰਦਾ ਇੰਨਾ ਕਾਹਦਾ ਚਾਅ ਗਾ? ਮੈਂ ਕਿਹਾ ਵਿਆਈ ਦਾ। ਤੇ ਹੁਣ ਕੱਲ੍ਹ ਵੀ ਸਾਰਾ ਦਿਨ ਬੂਟ ਪਾ ਕੇ ਰੱਖਿਆ, ਅੱਜ ਵੀ ਪਾਇਆ ਹੋਇਆ। ਤੇ ਰਾਤ ਉਹ ਮਾਸ ਜਿਹੜਾ ਪੱਕ ਜਾਂਦਾ, ਕਰੜਾ ਹੋ ਜਾਂਦਾ, ਉਹ ਪੋਲਾ ਹੋ ਗਿਆ ਸੀਗਾ। ਮੈਂ ਪੱਟਤਾ ਸੀ ਆਸੇ ਪਾਸੇ ਵਿਆਈ ਦੇ ਦੋਨੇ ਪਾਸੋਂ। ਤੇ ਬਸ ਖੈਰ ਲੋਟ ਆ। ਆਇਆ ਉਰੇ ਜੱਸੂ। ਤੇ ਇੱਧਰ ਇਹਨਾਂ ਨੂੰ ਪਰਨਿਆਂ ਦਾ ਚਾਅ ਜਵਾਕਾਂ ਨੂੰ ਵਧੀਆ। ਉਹ ਖੜਾ ਕੰਧੋਲੀ ਉੱਲੇ ਥੱਲੇ ਹੋ ਗਿਆ। ਪਹਿਲਾਂ ਜਦੋਂ ਤਾਜ ਨੇ ਬੰਨਿਆ ਹੋਇਆ ਸੀ ਉਹ ਵੀ ਪਰਨਾ ਫਿਰ ਜੱਸੂ ਨੇ ਬੰਨ ਲਿਆ। ਸੋਹਣਾ ਲੱਗਦਾ, ਠੀਕ ਹੈ। ਤੇ ਖੈਰ ਸਮਾਪਤੀ ਹੈ ਇਸੇ ਦੇ ਨਾਲ ਭਾਈ। ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਹਾਂ, ਬੇਨਤੀ ਇਹ ਆ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ subscribe ਨਹੀਂ ਕਰਿਆ subscribe ਕਰ ਲਓ। ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਤੇ ਹੁਣ ਆਟਾ ਕੋਟਾ ਚੱਕ ਕੇ ਲਿਆਉਂਦੇ ਆ, ਹਜੇ ਆਪਣਾ ਦਿਨ ਚੱਲਦਾ ਰਹੂਗਾ ਤੇ ਬਲੌਗ ਇੱਥੇ ਹੀ ਸਮਾਪਤੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।